ਸਭ ਤੋਂ ਪਹਿਲਾਂ ਸਰਦਾਰ Prabhbir Singh Brar ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਬਤੌਰ PUNSUP ਆਪਣਾ ਅਹੁਦਾ ਸੰਭਾਲਿਆ ਗਾ। ਅੱਜ ਉਹ ਇਸ ਡਿਪਾਰਟਮੈਂਟ ਦੇ ਚੇਅਰਮੈਨ ਬਣੇ ਨੇਗੇ। ਬਹੁਤ ਲੰਬੇ ਅਰਸੇ ਤੋਂ ਪਾਰਟੀ ਲਈ ਦਿਨ ਰਾਤ ਸੇਵਾ ਕਰ ਰਹੇ ਸੀਗੇ। ਲਗਾਤਾਰ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੇ ਬਤੌਰ ਵਲੰਟੀਅਰ ਸੇਵਾ ਕੀਤੀ ਆ। ਅੱਜ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਨੂੰ ਵੱਡਾ ਮਾਣ ਜਿਹੜਾ ਬਖਸ਼ਿਆ ਗਾ। ਸੋ ਅੱਜ ਉਹਨੇ ਅਹੁਦਾ ਸੰਭਾਲਿਆ। ਸੋ ਮੇਰੇ ਵੱਲੋਂ ਇੱਕ ਵਾਰ ਫੇਰ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਮੈਂ ਇਹੀ ਕਾਮਨਾ ਕਰਦਾ ਕਿ ਉਹ ਆਪਣਾ ਕਾਰਜਕਾਲ ਦੌਰਾਨ, ਆਪਣੇ ਕੰਮਕਾਰ ਦੇ ਸਮੇਂ ਦੌਰਾਨ ਜਿਹੜਾ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਕਮਿਟਮੈਂਟ ਦੇ ਨਾਲ ਕੰਮ ਕਰਨਗੇ ਔਰ ਡਿਪਾਰਟਮੈਂਟ ਨੂੰ ਹੋਰ ਮਜ਼ਬੂਤ ਕਰਨਗੇ, ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ।
ਚੀਮਾ ਸਾਹਿਬ, ਇੱਕ ਇਸ ਤੋਂ ਹਟ ਕੇ ਸਵਾਲ ਸੀ, ਤੁਹਾਡਾ ਕੀ ਰਿਐਕਸ਼ਨ ਹੈ ਜੋ ਐਸਐਸਪੀ ਫਾਜ਼ਿਲਕਾ ਕਰ ਰਹੇ?
ਦੇਖੋ, ਮੈਂ ਕੱਲ੍ਹ ਹੀ ਪ੍ਰੈਸ ਕਾਨਫਰੰਸ ਕਰਕੇ ਸੰਕੇਤ ਦਿੱਤਾ ਸੀਗਾ, ਲੋਕਾਂ ਨੂੰ ਦੱਸਿਆ ਸੀਗਾ ਕਿ ਅਧਿਕਾਰੀ ਛੋਟਾ ਗਾ, ਵੱਡਾ ਗਾ, ਜਿਹੜਾ ਵੀ ਕਰਪਸ਼ਨ 'ਚ ਇਨਵੋਲਵ ਪਾਇਆ ਗਿਆ, ਜਿਹੜਾ ਵੀ ਭ੍ਰਿਸ਼ਟਾਚਾਰ 'ਚ ਕਰਦਾ ਫੜਿਆ ਗਿਆ, ਉਹਦੇ ਖਿਲਾਫ ਕਾਰਵਾਈ ਹੋਊਗੀ। ਔਰ ਉਸੇ ਸਮੇਂ ਮੈਂ ਦੱਸਿਆ ਸੀਗਾ ਕਿ ਉਸ ਕੰਪਲੇਨੈਂਟ ਵੱਲੋਂ, ਜਿਹੜਾ ਬੱਚਾ ਸੀ, ਬੱਚੇ ਦੇ ਪਿਤਾ ਵੱਲੋਂ ਐਸਐਸਪੀ ਸਾਹਿਬ ਨੂੰ ਦੋ ਵਾਰ ਸੰਪਰਕ ਕੀਤਾ ਗਿਆ ਔਰ ਐਡੀ ਸੀਰੀਅਸ ਕੰਪਲੇਂਟ ਦੇ ਉੱਤੇ ਦੋ ਵਾਰ ਜਿਹੜਾ ਉਸ ਸਮੇਂ ਦੇ ਉੱਥੇ ਦੇ ਐਸਐਸਪੀ ਸਾਹਿਬਾਨ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਇਸ ਗੱਲ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਸੁਭਾਵਿਕ ਸੀਗਾ। ਜੇਕਰ ਕੋਈ ਵੀ ਅਧਿਕਾਰੀ ਕਿਸੇ ਵੀ ਕੰਮ ਦੀ ਡਿਲੇ ਕਰਦਾਗਾ, ਜਾਣਬੁੱਝ ਕੇ ਉਸ ਕੰਮ ਨੂੰ ਪੈਂਡਿੰਗ ਰੱਖਦਾਗਾ ਵਿਦ ਇੰਟੈਂਸ਼ਨ ਟੂ ਬਰਾਈਬ, ਉਹਦੇ ਖਿਲਾਫ ਵੀ ਕਾਰਵਾਈ ਜਿਹੜੀ ਆ ਹੋਊਗੀ, ਕੋਈ ਬਖਸ਼ਿਆ ਨਹੀਂ ਜਾਊਗਾ।
ਮੈਂ ਜੀ ਆਪਣੇ ਕੌਮੀ ਕਨਵੀਨਰ ਸਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਨੇਤਾ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਧੰਨਵਾਦ ਕਰਦਾ ਜੀ। ਉਹਨਾਂ ਨੇ ਇੰਨਾ ਮਾਣ ਬਖਸ਼ਿਆ ਇੱਕ ਵਲੰਟੀਅਰ ਨੂੰ ਅਤੇ ਇਹੀ ਚਾਹੂੰਗਾ ਕਿ ਅਸੀਂ ਇਸ ਪਾਰਦਰਸ਼ਤਾ ਨਾਲ, ਜਿਵੇਂ ਚੀਮਾ ਸਾਹਿਬ ਨੇ ਕਿਹਾ ਕਿ ਮਹਿਕਮੇ ਨੂੰ ਅੱਗੇ ਲੈ ਕੇ ਜਾਈਏ ਅਤੇ ਚੰਗਾ ਕਰੀਏ ਤਾਂ ਕਿ ਜੋ ਕਿ ਪੰਜਾਬ ਦੇ ਲੋਕਾਂ ਵਾਸਤੇ ਚੰਗਾ ਹੋ ਸਕੇ। Thank you.
Sir, एक अहम डिपार्टमेंट की जिम्मेदारी दी गई है, काफ़ी कुछ ध्यान में रखना होगा, तो उसको लेके कुछ सोच है, प्लानिंग आपने पहले सोच रखी है?
अभी बैठेंगे जी सभी के साथ, ठीक है, डिपार्टमेंट वालों के साथ बैठेंगे, जो भी है, जो दिक्कतें आ रही हैं, जैसे कई बता रहे हैं कि थोड़ा लॉस में है, ये है, वो है, तो इसको देखेंगे सारा स्टडी करके और पूरा तरीके से अच्छे से इसको कोशिश करेंगे इसको फ़ायदे में लेके आएँ जी।
ठीक।